ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਨੇ, ਕਰਨੀ ਬਾਝੋਂ ਤਰੈ ਨ ਕੋਈ। ਕਹਿੰਦੇ ਹੇ ਭਾਈ, ਆਪਣੇ ਨੇਕ ਅਮਲਾਂ ਤੋਂ ਬਿਨਾਂ ਕਹਿੰਦੇ ਕਦੇ ਕੋਈ ਪਾਰ ਲੰਘੇ ਹੀ ਨਹੀਂ ਕਹਿੰਦੇ ਦੁਨੀਆ ਤੋਂ। ਨੇਕ ਅਮਲ ਨਹੀਂ ਕੀਤੇ, ਚੰਗੇ ਕੰਮ ਨਹੀਂ ਕੀਤੇ ਸਮਾਜ ਵਿੱਚ ਰਹਿ ਕੇ, ਤੇ ਗੱਲਾਂ ਤੂੰ ਬੜੀਆਂ ਗਿਆਨ ਦੀਆਂ ਕਰਦਾ ਗਾ, ਪਾਰ ਨਹੀਂ ਲੰਘਿਆ ਜਾਣਾ ਭਵ ਸਾਗਰ ਦੁਨੀਆ, ਯਾਦ ਰੱਖੀ। ਕਰਨੀ ਤੋਂ ਬਿਨਾਂ, ਕਮਾਈ ਤੋਂ ਬਿਨਾਂ, ਕਮਾਈ ਤਾਂ ਕੀਤੀ ਨਹੀਂ, ਕਮਾਈ ਕੀਤੀ ਜ਼ਰੂਰ ਸੀ ਪਰ ਦੁਨੀਆ ਦੀ ਖਾਤਰ ਕਰਦਾ ਰਿਹਾ, ਆਪਣੇ ਲਈ ਨਹੀਂ ਕੀਤੀ। ਕੋਈ ਪੰਜ ਦਸ ਮਿੰਟ ਕਿਤੇ ਅੰਮ੍ਰਿਤ ਵੇਲੇ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੈਠੇ ਹੀ ਨਹੀਂ ਕਿਤੇ ਆ ਕੇ, ਕਿਤੇ ਘਰ ਨਹੀਂ ਬੈਠੇ ਆ, ਪੰਜ ਪੰਜ ਮਿੰਟ ਕਿਤੇ ਦਸ ਮਿੰਟ ਰੱਬ ਲਈ ਕੱਢੇ ਹੋਣ। ਪਰਿਵਾਰ ਲਈ ਤਾਂ ਬੜੀ ਮਿਹਨਤ ਵੀ ਕੀਤੀ ਸੀ, ਬੱਚਿਆਂ ਲਈ, ਆਪਣੇ ਲਈ, ਪਰ ਗੁਰੂ ਲਈ ਟਾਈਮ ਨਹੀਂ ਕੱਢਿਆ। ਜਿਹੜੇ ਮਾਲਕ ਨੇ ਤੈਨੂੰ ਦੁਨੀਆ ਤੇ ਸੰਸਾਰ ਤੇ ਇਹ ਕੀਮਤੀ ਵਸਤੂ ਦੇ ਕੇ ਭੇਜਿਆ ਗਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਯਾਦ ਰੱਖੀ, ਕਰਨੀ ਤੋਂ ਬਿਨਾਂ, ਨੇਕ ਕਮਾਈ ਤੋਂ ਬਿਨਾਂ ਪਾਰ ਲੰਘਿਆ ਨਹੀਂ ਜਾਣਾ। ਜਿੰਨੇ ਮਰਜ਼ੀ ਯਤਨ ਕਰ ਲਾ, ਜਿੰਨੇ ਮਰਜ਼ੀ ਤੀਰਥਾਂ ਤੇ ਨਹਾਉਂਦਾ ਫਿਰ, ਦਾਨ ਪੁੰਨ ਕਰਦਾ ਫਿਰ, ਤੇਰੇ ਅੰਦਰ ਕਹਿੰਦਾ ਕਮਾਈ ਨਹੀਂ ਨੇਕੀ ਦੀ, ਤੇਰੇ ਅੰਦਰ ਤੇ ਚੰਗੇ ਕਰਮ ਨਹੀਂ ਕੀਤੇ। ਗੱਲ ਅਮਲਾਂ ਦੀ ਆ, ਚੰਗੇ ਅਮਲ ਕੀਤੇ ਹੋਣਗੇ ਉਹ ਕੰਮ ਆਉਂਦੇ ਨੇ। ਠੱਗੀਆਂ ਮਾਰੀਆਂ ਹੋਈਆਂ ਉਹਦਾ ਲੇਖਾ ਹੋਵੇਗਾ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਵਾਰ-ਵਾਰ ਸਾਨੂੰ ਬਚਨ ਬਾਣੀ ਦੇ ਵਿੱਚੋਂ ਸਮਝਾ ਰਹੇ ਨੇ, ਸੱਚੋ ਸੱਚ ਵਖਾਣੈ ਕੋਈ। ਜੋ ਮਨੁੱਖ ਕਹਿੰਦੇ ਐਸ ਜਨਮ ਦੇ ਵਿੱਚ ਕੇਵਲ ਸੱਚੇ ਰੱਬ ਨੂੰ ਯਾਦ ਨਹੀਂ ਕਰਦਾ ਤੇ ਕੀਤੇ ਹੀ ਨਹੀਂ, ਕਦੇ ਸੱਚੇ ਨਾਲ ਤਾਂ ਸੁਰਤ ਜੋੜੀ ਨਹੀਂ, ਝੂਠਿਆਂ ਦੇ ਪਖੰਡੀਆਂ ਦੇ ਪਿੱਛੇ ਦੌੜਦਾ ਫਿਰਦਾ ਰਿਹਾ। ਪਾਤਸ਼ਾਹ ਜੀ ਕਹਿੰਦੇ ਕਦੇ ਸੱਚੇ ਨੂੰ ਤਾਂ ਸਿਮਰੇ ਨਹੀਂ, ਪਤਾ ਤਾਂ ਹੈ ਵੀ ਰੱਬ ਇੱਕੋ ਆ, ਪਰਮਾਤਮਾ ਇੱਕੋ ਆ, ਉਹਨੂੰ ਤਾਂ ਕਦੇ ਯਾਦ ਹੀ ਨਹੀਂ ਕੀਤਾ, ਝੂਠਿਆਂ ਦੇ ਪਿੱਛੇ ਦੌੜਦਾ ਫਿਰਦਾ ਰਿਹਾ ਵੀ ਇੱਥੋਂ ਕੁਛ ਮਿਲੇਗਾ, ਇੱਥੋਂ ਮਿਲੇਗਾ, ਕਿਤੋਂ ਕੁਛ ਨਹੀਂ ਮਿਲਣਾ। ਜੇ ਮਿਲੇਗਾ ਦੁਨੀਆ ਦਾ ਇੱਕੋ ਦਰ ਆ ਪਿਆਰੇ, ਇੱਕੋ ਦਰਵਾਜ਼ਾ ਗਾ, ਇੱਕੋ ਘਰ ਆ ਅਕਾਲ ਪੁਰਖ ਦਾ, ਪਰਮਾਤਮਾ ਦਾ। ਉਹ ਦਰ ਤੇ ਆ, ਉਸ ਦਰ ਤੋਂ ਤੈਨੂੰ ਸਭ ਕੁਛ ਮਿਲ ਜਾਏਗਾ।
ਇੱਕੋ ਇਹ ਦਰ ਹੈਗਾ, ਆ ਕੇ ਤਾਂ ਵੇਖ, ਜਿਸ ਦਰ ਤੋਂ ਜੋ ਕੁਝ ਚਾਹੁੰਨਾ ਗਾ ਇੱਕ ਵਾਰੀ ਆ ਕੇ ਵੇਖ ਜਰਾ। ਗੁਰੂ ਨਾਨਕ ਪਾਤਸ਼ਾਹ ਦੀ ਤਸਵੀਰ ਨੂੰ ਇੱਕ ਵਾਰੀ ਦੇਖ ਜਮਾ ਕੇ ਜਰਾ, ਇੱਕ ਵਾਰੀ ਤੂੰ ਆ ਕੇ ਤਾਂ ਵੇਖ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਐਸ ਜਨਮ ਦੇ ਵਿੱਚ ਕਹਿੰਦੇ ਕੇਵਲ ਸੱਚੇ ਰੱਬ ਨੂੰ ਤਾਂ ਯਾਦ ਨਹੀਂ ਕੀਤਾ ਕਰਨਾ, ਨਾਨਕ ਅੱਗੇ ਪੁੱਛ ਨਾ ਹੋਏ। ਪਰਲੋਕ ਵਿੱਚ ਕਹਿੰਦੇ ਉਸ ਨੂੰ ਲੇਖਾ ਨਹੀਂ ਪੁੱਛਿਆ ਜਾਂਦਾ ਫਿਰ, ਯਾਦ ਰੱਖੀ, ਕਿਉਂਕਿ ਚੰਗੇ ਤਾਂ ਕੰਮ ਹੀ ਨਹੀਂ ਕੀਤੇ। ਪੌੜੀ ਹਰ ਕਾ ਮੰਦਰ ਆਖੀਐ ਕਾਇਆ ਕੋਟ ਗੜ। ਇਸ ਸਰੀਰ ਨੂੰ ਕਹਿੰਦੇ ਪ੍ਰਮਾਤਮਾ ਦੇ ਰਹਿਣ ਲਈ ਕਹਿੰਦੇ ਸੋਹਣਾ ਘਰ ਆਖਣਾ ਚਾਹੀਦਾ ਗਾ, ਕਿਲਾ ਗੜ੍ਹ ਕਹਿਣਾ ਚਾਹੀਦਾ ਗਾ। ਹਰ ਕਾ ਮੰਦਰ ਆਖੀਐ, ਇਹ ਹਰੀ ਦਾ ਮੰਦਰ ਸਰੀਰ ਆ ਪਿਆਰੇ। ਇਹ ਸਰੀਰ ਇੱਕ ਮੰਦਰ ਆ ਜਿਹਦੇ ਵਿੱਚ ਪਰਮਾਤਮਾ ਦੀ ਅੰਸ਼ ਆ, ਜੋਤ ਆ ਗਈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜਿਹੜਾ ਕਿਲਾ ਗਾ ਇਹ ਘਰ ਆ ਗਾ। ਅੰਦਰ ਲਾਲ ਜਿਵ ਹਰੀ ਗੁਰਮੁਖ ਹਰ ਨਾਮ ਪੜ। ਜੇ ਗੁਰੂ ਦੇ ਹੁਕਮ 'ਚ ਕਹਿੰਦੇ ਤੁਰ ਕੇ ਤੂੰ ਪ੍ਰਮਾਤਮਾ ਦਾ ਨਾਮ ਜਪੇਗਾ, ਸਿਮਰੇਗਾ, ਤਾਂ ਇਸ ਸਰੀਰ ਦੇ ਅੰਦਰੋਂ ਹੀ ਚੰਗੇ ਗੁਣ ਰੂਪ ਕਹਿੰਦੇ ਲਾਲ ਜਵਾਹਰ ਤੈਨੂੰ ਮਿਲ ਜਾਣਗੇ, ਲੱਭ ਜਾਣਗੇ। ਲਾਲ ਰਤਨ ਗੁਣ ਉਹ ਅੰਦਰ ਹੀ ਨੇ, ਅੰਦਰੋਂ ਪ੍ਰਗਟ ਹੋਣਗੇ, ਬਾਹਰੋਂ ਨਹੀਂ। ਅੰਦਰ ਲਾਲ ਜਿਵੇਂ ਹਰੀ, ਉਹ ਅੰਦਰ ਛੁਪੇ ਪਏ ਨੇ, ਉਹਨੂੰ ਪ੍ਰਗਟ ਕਰਨਾ ਪਵੇਗਾ। ਪਾਣੀ ਧਰਤੀ ਵਿੱਚ ਆ ਪਿਆਰਿਓ, ਉਹਨੂੰ ਕੱਢਣ ਵਾਸਤੇ ਇੱਕ ਨਾ ਮਿਹਨਤ ਤਾਂ ਕਰਨੀ ਪਵੇਗੀ ਕਿ ਨਾ। ਜੇ ਕਹੀਏ ਵੀ ਆਪਣੇ ਆਪ ਹੀ ਪਾਣੀ ਰੱਬ ਥੱਲੋਂ ਧਰਤੀ ਦੇ ਉੱਪਰ ਦੇ ਦੇ, ਨਹੀਂ, ਮਿਹਨਤ ਕਰਕੇ ਕੱਢਣਾ ਪਵੇਗਾ। ਇਸੇ ਤਰ੍ਹਾਂ ਰੱਬ ਨੂੰ, ਪਰਮਾਤਮਾ ਨੂੰ ਚੰਗੇ ਗੁਣਾਂ ਦੀ ਸਾਂਝ ਕਰਨ ਵਾਸਤੇ ਤੈਨੂੰ ਉੱਦਮ ਕਰਨਾ ਪਵੇਗਾ, ਤੈਨੂੰ ਉੱਠਣਾ ਪਵੇਗਾ, ਤੈਨੂੰ ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ ਪਵੇਗੀ। ਹਰ ਕਾ ਮੰਦਰ ਸਰੀਰ ਹੈ ਅਤਿ ਸੋਹਣਾ ਹਰ ਹਰ ਨਾਮ ਦ੍ਰਿੜ।
ਕਹਿੰਦੇ ਹੇ ਮਨ, ਪ੍ਰਮਾਤਮਾ ਦਾ ਨਾਮ ਕਹਿੰਦੇ ਹਿਰਦੇ ਵਿੱਚ ਪੱਕਾ ਕਰਕੇ ਰੱਖ, ਤਾਂ ਇਹ ਕਹਿੰਦੇ ਸਰੀਰ ਇਹ ਪ੍ਰਭੂ ਦਾ ਮੰਦਰ ਬੜਾ ਸੋਹਣਾ ਹੋ ਸਕਦਾ। ਕਹਿੰਦੇ ਇਹਨੂੰ ਸੋਹਣਾ ਬਣਾ ਕੇ ਰੱਖ। ਹੁਣ ਸੋਹਣਾ ਕਾਹਦੇ ਨਾਲ ਬਣੇਗਾ? ਚੰਗੇ ਗੁਣ ਨੇ ਤੇਰੇ ਕੋਲੇ। ਕੱਲੀ ਸ਼ਕਲ ਨਾਲ ਸੋਹਣਾ ਨਹੀਂ ਪਿਆਰਿਓ। ਜੇ ਕਹਦੇ ਵੀ ਮੈਨੂੰ ਮੈਂ ਤਾਂ ਬੜਾ ਸੋਹਣਾ ਗਾ, ਮੈਨੂੰ ਰੱਬ ਨੇ ਬੜਾ ਸੁਹੱਪਣ ਦਿੱਤਾ ਗਾ, ਰੰਗ ਰੂਪ, ਉੱਚੀ ਕੁਲ ਦੇ ਵਿੱਚ ਮੇਰਾ ਜਨਮ ਹੋਇਆ, ਗੱਲ ਸੋਹਣੇ ਦੀ ਨਹੀਂ। ਸੋਹਣਾ ਤਾਂ ਲੱਗਾਂਗੇ ਤੇਰੇ ਅੰਦਰ ਗੁਣ ਨੇ। ਹੁਣ ਕਈ ਬੜੇ ਸੋਹਣੇ ਨੇ ਪਰ ਬੋਲਣ ਦਾ ਨਹੀਂ ਪਤਾ। ਦੁਨੀਆ ਵਿੱਚ, ਸੰਸਾਰ ਵਿੱਚ ਉਹਨਾਂ ਨੂੰ ਇਹ ਨਹੀਂ ਪਤਾ ਵੀ ਖਾਣਾ ਕਿਵੇਂ ਆ, ਬੋਲਣਾ ਕਿਵੇਂ ਆ। ਕੜਤਣ ਦੇ ਭਰੇ ਪਏ ਨੇ, ਔਗਣਾਂ ਦੇ ਭਰੇ ਪਏ ਨੇ। ਪਰਮਾਤਮਾ ਦਾ ਨਾਮ ਹਿਰਦੇ ਵਿੱਚ ਕਹਿੰਦੇ ਪੱਕਾ ਕਰਕੇ ਰੱਖ, ਤਾਂ ਹੀ ਕਹਿੰਦੇ ਸਰੀਰ ਇਹ ਪ੍ਰਭੂ ਦਾ ਮੰਦਰ ਬੜਾ ਸੋਹਣਾ ਹੋ ਸਕਦਾ। ਕਹਿੰਦੇ ਇਹਦੇ ਅੰਦਰ ਗੁਣ ਪੈਦਾ ਕਰ, ਤੇ ਗੁਣ ਕਿੱਥੋਂ ਮਿਲਣਗੇ? ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚੋਂ ਇਕੱਠੇ ਕਰੇ। ਤੂੰ ਤਾਂ ਔਗਣ ਹੀ ਇਕੱਠੇ ਕਰਦਾ ਰਹੇਗਾ ਸਾਰੀ ਜ਼ਿੰਦਗੀ, ਔਗਣ ਇਕੱਠੇ ਕਰਦਾ ਰਹਿ ਗਿਆ।
ਮਨਮੁਖ ਆਪ ਖੁਆਈਅਨ, ਮਾਇਆ ਮੋਹ ਨਿਤ ਕੂੜ।
ਪਰ ਜੋ ਮਨੁੱਖ ਕਹਿੰਦੇ ਆਪਣੇ ਮਨ ਦੇ ਮਾਂਗਰ ਤੁਰਦੇ ਨੇ, ਮਨ ਪਿੱਛੇ ਤੁਰਦੇ ਨੇ, ਜਿਵੇਂ ਮਨ ਕਹਿੰਦਾ ਹੈਗਾ,
ਉਹਨਾਂ ਨੂੰ ਪ੍ਰਭੂ ਨੇ ਆਪ ਕਹਿੰਦੇ
ਖੁੰਝਾ ਦਿੱਤਾ ਹੈ।
ਉਹਨਾਂ ਨੂੰ ਮਾਇਆ ਦੇ ਮੋਹ ਦਾ ਕਹਿੰਦੇ ਝੋਰਾ ਨਿੱਤ
ਦੁਖੀ ਕਰਦਾ ਰਹਿੰਦਾ ਗਾ, ਨਿੱਤ ਮਾਇਆ ਵਿੱਚ ਝੁਰੀ ਜਾਂਦੇ ਨੇ, ਦੁਖੀ ਹੁੰਦੇ ਨੇ।
ਸਭਨਾ ਸਾਹਿਬ ਏਕ ਹੈ, ਪੂਰੇ ਭਾਗ ਪਾਇਆ ਜਾਈ।
ਅਖੀਰਲੀ ਪੰਕਤੀ ਵਿੱਚ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਨੇ, ਸਾਰੇ ਜੀਵਾਂ ਦਾ ਕਹਿੰਦੇ ਮਾਲਕ ਉਹੀ ਹੈ, ਕਹਿੰਦੇ ਇੱਕ ਪ੍ਰਮਾਤਮਾ ਹੈ, ਪਰ ਮਿਲਦਾ ਪੂਰੀ ਕਿਸਮਤ ਨਾਲ ਹੈ, ਕਹਿੰਦੇ ਕਰਮਾਂ ਨਾਲ। ਤੇ ਕਰਮ ਵੀ ਫਿਰ ਤੈਨੂੰ ਬਣਾਉਣੇ ਪੈਣਗੇ ਜੇ ਸੰਗਤ ਵਿੱਚ ਆਵੇਂਗਾ, ਚੰਗੇ ਗੁਣ ਪੈਦਾ ਕਰੇਗਾ, ਸੇਵਾ ਕਰੇਗਾ, ਤੇ ਕਰਮ ਤੈਨੂੰ ਬਣਾਉਣੇ ਪੈਣਗੇ। ਤੂੰ ਗੁਰੂ ਦਾ ਦਰ ਨਾ ਛੱਡੀ, ਗੁਰੂ ਨਾਨਕ ਪਾਤਸ਼ਾਹ ਦਰ ਕਦੇ ਵੀ ਨਾ ਛੱਡੀ, ਆਉਂਦਾ ਰਹੇ, ਇੱਕ ਦਿਨ ਤੇਰੀ ਉਹ ਬਾਂਹ ਫੜੇਗਾ।